ਦੋਸਤੋ, ਜਿੰਨਾ ਵੀ ਏਸੀ ਚਲਾਓ, ਨਹੀਂ ਆਵੇਗਾ ਬਿਜਲੀ ਦਾ ਬਿੱਲ, ਅਪਣਾਓ ਇਹ ਪੰਜ ਟਿਪਸ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਸਰਦੀ ਦੀ ਤਰ੍ਹਾਂ ਇਸ ਵਾਰ ਗਰਮੀ ਵੀ ਵਧੇਰੇ ਪੈਣ ਦੀ ਉਮੀਦ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਇਸ ਵਾਰ ਏਸੀ ਖੂਬ ਚੱਲਣ ਦੀ ਸੰਭਾਵਨਾ ਹੈ। ਹੁਣ ਜੇਕਰ ਏਸੀ ਜ਼ਿਆਦਾ ਚੱਲੇਗਾ ਤਾਂ ਬਿਜਲੀ ਦਾ ਬਿੱਲ ਵੀ ਜ਼ਿਆਦਾ ਹੀ ਆਵੇਗਾ।
हम मालूम है तेरे बाप।
ਅਜਿਹੇ 'ਚ ਲੋਕਾਂ ਦੀਆਂ ਜੇਬਾਂ 'ਤੇ ਵੀ ਅਸਰ ਪੈ ਸਕਦਾ ਹੈ।
अरे, कहना क्या चाहते हो?
ਇੱਥੇ ਅਸੀਂ ਤੁਹਾਨੂੰ ਪੰਜ ਟਿਪਸ ਦੱਸਣ ਜਾ ਰਹੇ ਹਾਂ ਜੋ ਇਸ ਗਰਮੀ ਵਿੱਚ ਤੁਹਾਡੇ ਬਿਜਲੀ ਦੇ ਬਿੱਲ ਨੂੰ ਘਟਾ ਸਕਦੇ ਹਨ।
अबे जल्दी।
ਨੰਬਰ ਇੱਕ ਹੈ ਸਹੀ ਤਾਪਮਾਨ। ਲੋਕਾਂ ਵਿੱਚ ਇੱਕ ਵੱਡੀ ਗਲਤਫਹਿਮੀ ਹੈ, ਜੇਕਰ ਏਸੀ ਦਾ ਟੈਂਪਰੇਚਰ ਘੱਟ ਕੀਤਾ ਜਾਵੇ ਤਾਂ ਕਮਰਾ ਜਲਦੀ ਠੰਡਾ ਹੋ ਸਕਦਾ ਹੈ, ਪਰ ਇਹ ਇਸ ਤਰ੍ਹਾਂ ਨਹੀਂ ਹੈ। ਏਸੀ ਨੂੰ ਚੌਵੀ ਡਿਗਰੀ ਸੈਲਸੀਅਸ 'ਤੇ ਸੈੱਟ ਕਰਨਾ ਸਹੀ ਹੈ। ਜੇਕਰ ਤੁਸੀਂ ਤਾਪਮਾਨ ਨੂੰ ਇੱਕ ਡਿਗਰੀ ਘੱਟ ਕਰਦੇ ਹੋ ਤਾਂ ਤੁਹਾਨੂੰ ਬਿਜਲੀ ਦਾ ਬਿੱਲ ਛੇ ਫੀਸਦੀ ਵੱਧ ਸਕਦਾ ਹੈ। ਇਸ ਲਈ ਬਿਜਲੀ ਦੇ ਬਿੱਲਾਂ ਨੂੰ ਬਚਾਉਣ ਲਈ ਏਸੀ ਨੂੰ ਚੌਵੀ ਡਿਗਰੀ 'ਤੇ ਹੀ ਸੈੱਟ ਰੱਖੋ। ਜੇਕਰ ਬਹੁਤ ਜ਼ਿਆਦਾ ਗਰਮੀ ਹੈ ਤਾਂ ਤੁਸੀਂ ਇਸ ਦਾ ਤਾਪਮਾਨ ਬਾਈ ਡਿਗਰੀ ਤੱਕ ਰੱਖ ਸਕਦੇ ਹੋ। ਨੰਬਰ ਦੋ, ਸਫਾਈ ਅਤੇ ਸਰਵਿਸ ਦਾ ਖਿਆਲ ਰੱਖੋ। ਭਾਵੇਂ ਤੁਹਾਡੇ ਕੋਲ ਵਿੰਡੋ ਏਸੀ ਹੋਵੇ ਜਾਂ ਸਪਲਿਟ ਏਸੀ, ਸਰਵਿਸਿੰਗ ਅਤੇ ਸਫਾਈ ਬਹੁਤ ਜ਼ਰੂਰੀ ਹੈ। ਏਸੀ ਦੇ ਇੰਡੋਰ ਯੂਨਿਟ ਦੇ ਫਿਲਟਰ ਗੰਦੇ ਹੋ ਜਾਂਦੇ ਹਨ। ਇਹਨਾਂ ਫਿਲਟਰਾਂ ਨੂੰ ਸਮੇਂ-ਸਮੇਂ 'ਤੇ ਸਾਫ਼ ਕਰਨਾ ਚਾਹੀਦਾ ਹੈ। ਇਹ ਕੰਮ ਆਸਾਨ ਹੈ। ਜੇਕਰ ਫਿਲਟਰ ਗੰਦੇ ਹੋ ਜਾਣ ਤਾਂ ਕਮਰੇ ਨੂੰ ਠੰਡਾ ਹੋਣ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ, ਜਿਸ ਨਾਲ ਬਿਜਲੀ ਦਾ ਬਿੱਲ ਵੀ ਵੱਧ ਜਾਂਦਾ ਹੈ। ਇਹਨਾਂ ਫਿਲਟਰਾਂ ਨੂੰ ਤੁਸੀਂ ਘਰ ਵਿੱਚ ਹੀ ਸਾਫ਼ ਕਰ ਸਕਦੇ ਹੋ। ਇੱਕ ਸੀਜ਼ਨ ਵਿੱਚ ਦੋ ਵਾਰ ਏਸੀ ਦੀ ਸਰਵਿਸ ਕਰਾਉਣੀ ਜ਼ਰੂਰੀ ਹੈ। ਨੰਬਰ ਤਿੰਨ, ਖਿੜਕੀਆਂ ਅਤੇ ਦਰਵਾਜ਼ੇ ਬੰਦ ਕਰੋ। ਦੋਸਤੋ, ਇਹ ਯਕੀਨੀ ਬਣਾਓ ਕਿ ਜਦੋਂ ਵੀ ਤੁਸੀਂ ਏਸੀ ਚਲਾਉਂਦੇ ਹੋ ਤਾਂ ਕਮਰੇ ਦੀਆਂ ਖਿੜਕੀਆਂ ਅਤੇ ਦਰਵਾਜ਼ੇ ਬੰਦ ਰਹਿਣ। ਇਸ ਨਾਲ ਕਮਰਾ ਜਲਦੀ ਠੰਡਾ ਹੋ ਜਾਂਦਾ ਹੈ। ਜੇਕਰ ਦਰਵਾਜ਼ੇ ਅਤੇ ਖਿੜਕੀਆਂ ਖੁੱਲ੍ਹੀਆਂ ਰਹਿਣਗੀਆਂ ਤਾਂ ਕਮਰਾ ਠੰਡਾ ਹੋਣ ਵਿੱਚ ਸਮਾਂ ਜ਼ਿਆਦਾ ਲੱਗੇਗਾ ਅਤੇ ਬਿਜਲੀ ਦੇ ਬਿੱਲ ਵੀ ਵਿੱਚ ਵੀ ਵਾਧਾ ਹੋ ਸਕਦਾ ਹੈ। ਨੰਬਰ ਚਾਰ, ਪੱਖਾ ਚਾਲੂ ਰੱਖੋ। ਦੋਸਤੋ, ਕਮਰੇ ਵਿੱਚ ਏਸੀ ਚਲਾਉਂਦੇ ਸਮੇਂ ਪੱਖਾ ਚਾਲੂ ਰੱਖੋ। ਇਸ ਕਾਰਨ ਠੰਡੀ ਹਵਾ ਚਾਰੇ ਪਾਸੇ ਤੇਜ਼ੀ ਨਾਲ ਫੈਲ ਜਾਂਦੀ ਹੈ ਅਤੇ ਕਮਰਾ ਜਲਦੀ ਠੰਡਾ ਹੋ ਜਾਂਦਾ ਹੈ। ਨੰਬਰ ਪੰਜ, ਟਾਈਮਰ ਦੀ ਵਰਤੋਂ ਕਰੋ। ਦੋਸਤੋ, ਹਰ ਏਸੀ ਵਿੱਚ ਟਾਈਮਰ ਦੀ ਫੀਚਰ ਹੁੰਦੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਜਾਂ ਦੋ ਘੰਟੇ ਲਈ ਟਾਈਮਰ ਲਗਾਓ। ਫਿਰ ਇਸ ਨਾਲ ਰਾਤ ਭਰ ਏਸੀ ਚਲਾਉਣ ਦਾ ਕੋਈ ਟੈਨਸ਼ਨ ਨਹੀਂ ਹੋਵੇਗਾ ਅਤੇ ਬਿਜਲੀ ਦੀ ਵੀ ਬਰਬਾਦੀ ਨਹੀਂ ਹੋਵੇਗੀ। ਨਾਲ ਹੀ ਤੁਹਾਨੂੰ ਆਪਣੀ ਨੀਂਦ ਦੇ ਵਿਚਕਾਰ ਜਾਗਣ ਦੀ ਲੋੜ ਨਹੀਂ ਪਵੇਗੀ ਅਤੇ ਏਸੀ ਨੂੰ ਬੰਦ ਕਰਨ ਲਈ ਰਿਮੋਟ ਵੀ ਭਾਲਣ ਦੀ ਲੋੜ ਨਹੀਂ ਪਵੇਗੀ। ਦੋਸਤੋ, ਇਹਨਾਂ ਟਿਪਸਾਂ ਨੂੰ ਅਪਣਾ ਕੇ ਤੁਸੀਂ ਆਪਣੇ ਬਿਜਲੀ ਦੇ ਬਿੱਲ ਵਿੱਚ ਬਚਤ ਕਰ ਸਕਦੇ ਹੋ।
ਖਤਮ, bye bye, tata, good bye, ਗਿਆ।